ਤੁਸੀਂ ਵੇਖ ਰਹੇ ਹੋ Khalas Punjab, ਗੱਲ ਅਸਲ ਪੰਜਾਬ ਤੇ ਪੰਜਾਬੀਅਤ ਦੀ।
ਦੇਖੋ ਜੀ, ਪੰਚਾਇਤੀ ਚੋਣਾਂ ਤੁਹਾਨੂੰ ਪਤਾ ਹੈ ਵੀ ਬਿਗਲ ਵੱਜ ਚੁੱਕਿਆ ਉਹਨਾਂ ਦਾ, ਅਤੇ ਬੜਾ ਮਾਣ ਮਹਿਸੂਸ ਹੁੰਦਾ ਵੀ ਸਭ ਤੋਂ ਪਹਿਲਾਂ ਕੁਛ ਕੁ ਘੰਟੇ ਹੀ ਹੋਏ ਸੀਗੇ ਜਿਹੜੀ ਸਭ ਤੋਂ ਪਹਿਲੀ ਪੰਚਾਇਤ ਆ ਜਿਹੜੀ ਪੰਜਾਬ ਦੀ ਮੇਰੇ ਵਿਧਾਨ ਸਭਾ ਹਲਕੇ ਸਮਰਾਲੇ 'ਚੋਂ ਚੁਣੀ ਗਈ ਆ, ਅਤੇ ਮਾਣ ਮਹਿਸੂਸ ਕਰਦੇ ਹਾਂ। ਟੱਪਰੀਆਂ ਪਿੰਡ ਦੀ ਪੰਚਾਇਤ ਸੀ, ਗੁਰਬਚਨ ਸਿੰਘ ਸਰਪੰਚ ਬਣੇ ਨੇ, ਅਤੇ ਜਿਹੜਾ ਹੋਕਾ ਦਿੱਤਾ ਸੀਗਾ ਸਰਕਾਰ ਨੇ ਵੀ ਐਤਕੀ ਉਹ ਧੜੇਬੰਦੀਆਂ ਨਹੀਂ ਕਰਨੀਆਂ ਹੈਗੀਆਂ, ਪਿਆਰ ਮੁਹੱਬਤ ਦੇ ਨਾਲ ਸੰਮਤੀਆਂ ਵੱਧ ਤੋਂ ਵੱਧ ਕਰੋ, ਅਤੇ ਐਲਾਨ ਵੀ ਕੀਤਾ ਵੀ 5 ਲੱਖ ਰੁਪਈਆ ਜੇ ਕੋਈ ਸਹਿਮਤੀ ਹੁੰਦੀ ਹੈ ਕਿਸੇ ਪਿੰਡ ਦੇ ਵਿੱਚ ਸਰਪੰਚ ਦੇ ਉੱਪਰ ਤਾਂ 5 ਲੱਖ ਰੁਪਈਆ ਸਰਕਾਰ ਦੇਊਗੀ। ਅਤੇ ਉਹ ਸਾਰੀ ਚੀਜ਼ ਨੂੰ ਸੋਚ ਵਿਚਾਰ ਕੇ ਬੜਾ ਮਾਣ ਮਹਿਸੂਸ ਕਰਦਾ ਵੀ ਜਦੋਂ ਹੁਣ ਲੋਕ ਪਿੰਡਾਂ ਵਿੱਚ ਸਹਿਮਤੀਆਂ ਕਰਨ ਲੱਗੇ ਨੇ। ਪੰਜਾਬ ਦੇ ਵਿੱਚ ਮੈਂ ਜੇ ਗੱਲ ਕਰਾਂ, ਵਿਧਾਨ ਸਭਾ ਹਲਕੇ ਸਮਰਾਲੇ ਦੀ ਗੱਲ ਕਰਾਂ, ਤਾਂ ਹੁਣ ਤੱਕ ਲਗਭਗ 24 ਤੋਂ ਉੱਪਰ ਜਿਹੜੀ ਸਹਿਮਤੀ ਨਾਲ ਜਿਹੜੀਆਂ ਪੰਚਾਇਤਾਂ ਚੁਣੀਆਂ ਜਾ ਚੁੱਕੀਆਂ ਨੇ।
ਤਾਂ ਹਲਕੇ ਦੀ ਗੱਲ ਕਰੀਏ ਤਾਂ ਕਿੰਨੇ ਕੁ ਪਿੰਡ ਨੇ ਜਿਹੜੇ ਲਗਭਗ?
ਹਲਕੇ 'ਚ ਲਗਭਗ 200 ਦੇ ਕਰੀਬ ਪਿੰਡ ਆ ਆਪਣੇ, ਅਤੇ ਪਰ ਜਿਵੇਂ ਦੇਖੀਏ, ਮੈਂ ਜਿਵੇਂ ਤੁਸੀਂ ਗੱਲ ਕੀਤੀ ਵੀ ਕੁਛ ਕੁ ਮੇਰੇ ਖਿਆਲ 2-3 ਦਿਨ ਹੋਏ ਨੇ, ਹਜੇ ਟਾਈਮ ਪਿਆ, ਅਤੇ ਇੱਕ ਤਾਂ ਤੁਹਾਡੇ ਆਉਣ ਤੋਂ ਪਹਿਲਾਂ ਹੀ ਇੱਕ ਸਹਿਮਤੀ ਹੋ ਕੇ ਗਈ ਆ ਇੱਕ ਪਿੰਡ ਦੀ ਵਿਧਾਨ ਸਭਾ ਹਲਕੇ ਸਮਰਾਲੇ ਤੋਂ, ਅਤੇ ਮੈਂ ਬੜਾ ਮਾਣ ਨਾਲ ਕਹਿ ਸਕਦਾ ਵੀ ਆਉਣ ਵਾਲੇ 2 ਦਿਨਾਂ ਦੇ ਵਿੱਚ ਜਿਹੜਾ ਇਹ ਇੱਕ ਵੱਡੀ ਗਿਣਤੀ ਕਹਿ ਸਕਦਾ ਵੀ ਸਮਰਾਲੇ ਦੇ ਜਿਹੜੇ ਹਲਕੇ ਦੇ ਵਿੱਚ ਸਹਿਮਤੀਆਂ ਹੋਣਗੀਆਂ ਅਤੇ ਵੱਧ ਤੋਂ ਵੱਧ ਪੰਚਾਇਤਾਂ ਬਣਾਉਂਗੇ ਅਸੀਂ ਪੰਜਾਬ ਦੇ ਵਿੱਚ। ਸਰਕਾਰ ਨੇ ਸੁਨੇਹਾ ਦਿੱਤਾ, ਦੇਖੋ ਸਰਕਾਰ ਨੇ ਤਾਂ ਇਨਾਮੀ ਰਾਸ਼ੀ ਆ ਉਹਦਾ ਇੱਕ, ਜੇ 5 ਲੱਖ ਦੀ ਆਪਾਂ ਗੱਲ ਕਰਦੇ ਹਾਂ, ਪਰ ਲੋਕਾਂ ਨੂੰ ਜਿਹੜਾ ਜੋੜਨ ਲਈ ਕਿਹਾ, ਲੋਕਾਂ ਨੂੰ ਕਿਹਾ ਵੀ ਤੁਸੀਂ ਭਾਈਚਾਰੇ ਦੀ ਸਾਂਝ ਬਣਾਈ ਰੱਖਣੀ ਆ, ਉਹ ਉਹਨਾਂ ਨੂੰ ਸਵੀਕਾਰ ਕੀਤਾ ਪੰਜਾਬ ਦੇ ਲੋਕਾਂ ਨੇ, ਅਤੇ ਬੜਾ ਮਾਣ ਨਾਲ ਮੈਂ ਉਹੀ ਮਹਿਸੂਸ ਕਰਾਂ, ਮੈਂ ਬੜਾ ਮਾਣ ਮਹਿਸੂਸ ਕਰਦਾ ਵੀ ਜੇ ਵੱਧ ਤੋਂ ਵੱਧ ਪੰਚਾਇਤਾਂ ਦੀ ਗੱਲ ਕਰਾਂ ਤਾਂ ਮੇਰੇ ਵਿਧਾਨ ਸਭਾ ਹਲਕੇ 'ਚ ਬਣ ਰਹੀਆਂ, ਅਤੇ ਸਭ ਤੋਂ ਪਹਿਲੀ ਪੰਚਾਇਤ ਜਿਹੜੀ ਪੂਰੇ ਪੰਜਾਬ ਦੇ ਵਿੱਚੋਂ ਬਣੀ ਆ ਉਹ ਮੇਰੇ ਵਿਧਾਨ ਸਭਾ ਹਲਕੇ 'ਚੋਂ ਟੱਪਰੀਆਂ ਪਿੰਡ ਦੀ ਬਣੀ ਆ, ਅਤੇ ਬੜੀ ਖੁਸ਼ੀ ਹੁੰਦੀ ਆ ਮਨ ਨੂੰ।
ਭਾਈਚਾਰਕ ਸਾਂਝਾ। MLA ਸਾਹਿਬ, ਆਉਣ ਵਾਲੇ ਟਾਈਮ 'ਚ ਲੱਗਦਾ ਵੀ ਕਾਫੀ ਜਿਹੜਾ ਫੰਡ ਹੈ, ਕਿਉਂਕਿ 5 ਲੱਖ ਰੁਪਈਆ ਹਰ ਇੱਕ ਪੰਚਾਇਤ ਨੂੰ ਦੇਣਾ ਵਾ, ਕਿੰਨੀਆਂ ਕੁ ਪੰਚਾਇਤਾਂ ਹੋ ਜਾਣਗੀਆਂ? ਮੈਨੂੰ ਲੱਗਦਾ ਵੀ ਸਾਰਾ ਤੁਸੀਂ ਉਹ ਹੂੰਝ ਲਿਆਉਂਗੇ।
ਮੈਂ ਦੇਖੋ ਬੜੇ ਮਾਣ ਨਾਲ ਕਹਿ ਸਕਦਾ ਤੇ ਪੰਚਾਇਤਾਂ ਵੀ 5-5 ਲੱਖ ਰੁਪਈਏ ਇਹ ਤਾਂ ਵੱਖਰੀ ਗੱਲ ਆ, ਉਹ ਤੋਂ ਵੱਧ ਵੀ ਜਿੰਨਾ ਵੀ ਕੰਮ ਕਰਾਉਣਗੇ ਬੜਾ ਮਤਲਬ ਮੈਂ ਖੁਦ ਬੜਾ ਆਨੰਦ ਮਹਿਸੂਸ ਕਰੂੰਗਾ ਜੋ ਨਵੀਂ ਸਾਰੀ ਟੀਮ ਆਉਣੀ ਆ, ਨਵੇਂ ਸਰਪੰਚ ਆਉਣੇ ਨੇ, ਖੁਦ ਅਸੀਂ ਨਵੇਂ ਆਏ ਹਾਂ, ਅਤੇ ਉਹਨਾਂ ਨਾਲ ਮੈਨੂੰ ਵੀ ਬੜਾ ਮਨ ਦੇ ਵਿੱਚ ਚਾਅ ਆ ਵੀ ਕਦੋਂ ਪੰਚਾਇਤਾਂ ਬਣਨ ਅਤੇ ਕਦੋਂ ਰਲ ਕੇ ਅਸੀਂ ਕੰਮ ਕਰੀਏ ਅਤੇ ਵੱਧ ਤੋਂ ਵੱਧ ਪੰਜਾਬ ਦੀ ਗੱਲ ਕਰੀਏ ਜਾਂ ਆਪਾਂ ਸਮਰਾਲੇ ਹਲਕੇ ਦੀ ਗੱਲ ਕਰੀਏ, ਉਹਨੂੰ ਖੁਸ਼ਹਾਲੀ ਵੱਲ ਲੈ ਕੇ ਜਾਈਏ ਅਸੀਂ।
ਪਹਿਲਾਂ ਤਾਂ ਜੀ ਸਮੂਹ ਨਗਰ ਨਿਵਾਸੀ ਸੰਗਤਾਂ ਦਾ ਮੈਨੂੰ ਇਸ ਛੋਟੀ ਉਮਰ ਦੇ ਵਿੱਚ ਸਰਪੰਚੀ ਦਾ ਮਾਣ ਬਖਸ਼ਣ ਲਈ ਮੈਂ ਸਭ ਦਾ ਹੀ ਬਹੁਤ ਧੰਨਵਾਦ ਕਰਦਾ ਹਾਂ ਜੀ। ਪਹਿਲ ਦੇ ਆਧਾਰ 'ਤੇ ਤਾਂ ਸਾਡੇ ਪਿੰਡ ਦੇ ਵਿੱਚ ਜਿਹੜਾ ਮੈਂ ਕੰਮ ਕਰੂੰਗਾ ਜੀ, ਨਸ਼ਿਆਂ 'ਤੇ ਰੋਕ ਲਾਈ ਜਾਵੇਗੀ, ਜੋ ਕਿ ਸਾਡੇ ਬੱਚਿਆਂ ਨੂੰ, ਨੌਜਵਾਨਾਂ ਨੂੰ ਬੜਾ ਸਿਉਂਕ ਦੇ ਵਾਂਗ ਨਸ਼ਾ ਖਾ ਰਿਹਾ। ਪਹਿਲ ਦੇ ਆਧਾਰ 'ਤੇ ਜੇ ਕੋਈ ਬੰਦਾ ਕੋਈ ਵੀ ਨਸ਼ੇ ਪੱਤੇ ਵਾਲਾ, ਉਹਨੂੰ ਰੋਕਿਆ ਜਾਊਗਾ, ਪਿੰਡ ਦੇ ਵਿੱਚੋਂ ਨਸ਼ਾ ਖਤਮ ਕਰਾਂਗੇ। ਉਹ ਤੋਂ ਬਾਅਦ ਸਭ ਤੋਂ ਜ਼ਰੂਰੀ ਹੁੰਦੀਆਂ ਨੇ ਜੀ ਸਿਹਤ ਸਹੂਲਤਾਂ ਅਤੇ ਐਜੂਕੇਸ਼ਨ।
ਸਾਡੇ ਮਤਲਬ ਕਿ ਸਾਨੂੰ ਬੜੀ ਖੁਸ਼ੀ ਹੋਈ, ਪਿੰਡ ਦੇ ਵਿੱਚ ਸਾਡੇ ਆਰਮੀ ਦੇ ਅਫਸਰ ਸਰਦਾਰ ਦਲੇਰ ਸਿੰਘ ਜੀ ਕਰਨਲ ਸਾਹਿਬ, ਜਿਨ੍ਹਾਂ ਨੇ ਆ ਕੇ ਪਿੰਡ ਨੂੰ ਸੇਧ ਦੇ ਕੇ ਸਾਰਾ ਕੰਮ ਕਰਵਾਇਆ ਜੀ। ਅਸੀਂ ਇਹਨਾਂ ਦੇ ਬੜੇ ਧੰਨਵਾਦੀ ਹਾਂ ਔਰ ਅਸੀਂ ਇਹਨਾਂ ਦੀ ਸੇਧ ਨਾਲ ਹੀ ਅੱਗੇ ਨੂੰ ਵੀ ਪਿੰਡ ਦੇ ਵਿੱਚ ਜੋ ਸਾਨੂੰ ਸਿਆਣੇ ਪਿੰਡ ਦੇ ਮੋਹਤਬਰ ਬੰਦੇ ਜੋ ਜਿੱਦਾਂ ਦਾ ਕੰਮਕਾਰ ਨੂੰ ਕਹਿਣਗੇ, ਅਸੀਂ ਮੂਹਰੇ ਹੋ ਕੇ ਤੇ ਉਹਨਾਂ ਦੇ ਆਸ਼ੀਰਵਾਦ ਦੇ ਨਾਲ ਸਾਰੇ ਕੰਮ ਕਰਾਉਣ ਦੇ ਵਿੱਚ ਆਪਣੀ ਭੂਮਿਕਾ ਅਹਿਮ ਰੱਖਾਂਗੇ। ਦੇਖੋ ਜੀ, ਮਨ ਦੇ ਵਿੱਚ ਚਾਹਨਾ ਹੀ ਇਹ ਸੀਗੀ ਵੀ ਸਾਡਾ ਜਿਹੜਾ ਪਿੰਡ ਹੈ, ਇੱਕ ਨਮੂਨੇ ਦਾ ਪਿੰਡ ਬਣੇ। ਅਸੀਂ ਡੇਲੀ ਸੋਸ਼ਲ ਮੀਡੀਆ ਤੇ ਦੇਖਦੇ ਹਾਂ ਵੀ ਫਲਾਣੇ ਪਿੰਡ 'ਚ ਇੱਦਾਂ ਹੋ ਗਿਆ, ਉੱਦਾਂ ਹੋ ਗਿਆ ਜੀ। ਉਹਨਾਂ ਨੂੰ ਦੇਖ ਕੇ ਆਪਣੇ ਮਨ ਦੇ ਵਿੱਚ ਵੀ ਇਹ ਗੱਲ ਆਈ ਆ ਵੀ ਕਿਉਂਕਿ ਸਾਡਾ ਪਿੰਡ ਵੀ ਕਿਉਂ ਨਾ ਇੱਦਾਂ ਦਾ ਬਣਾਇਆ ਜਾਵੇ ਜੀ। ਪਰਮਾਤਮਾ ਦੀ ਕਿਰਪਾ ਹੋਈ ਆ ਕਿ ਸਾਰੀ ਹੀ ਜਿਹੜੀ ਪੰਚਾਇਤ ਆ, ਬਹੁਤ ਵਧੀਆ ਪਿੰਡ ਦੇ ਲੋਕਾਂ ਨੇ ਚੁਣੀ ਆ ਜੀ। ਔਰ ਜਿੱਥੇ ਤੱਕ ਰਹੀ ਸਾਨੂੰ ਮਤਲਬ ਕਰਨਲ ਸਾਹਿਬ ਵੀ ਗਾਈਡ ਕਰਨਗੇ। ਸਭ ਤੋਂ ਬਿਨਾਂ ਪਹਿਲਾਂ ਸਾਨੂੰ ਵੀ ਪਤਾ ਲੱਗਿਆ, ਡੀਸੀ ਸਾਹਿਬ, ਏਡੀਸੀ, ਐਮਐਲਏ ਸਾਹਿਬ ਕੋਲ ਗਏ, ਚਲੋ ਉਹ ਕਹਿੰਦੇ ਵੀ ਮਤੀ ਨਹੀਂ ਪੈ ਸਕੇ, ਤਾਂ ਕਰਕੇ ਅਸੀਂ ਤੁਹਾਡਾ ਕਰੀਏ ਹੱਲ ਕੀ। ਅਸੀਂ ਇਹਨਾਂ ਦੀ ਗਾਈਡਲਾਈਨ ਦੇ ਮੁਤਾਬਕ ਜਿੰਨਾ ਸਭ ਤੋਂ ਵੱਧ ਤੋਂ ਵੱਧ ਪਿੰਡ ਦੇ ਵਿੱਚ ਅਸੀਂ ਜੋ ਵੀ ਕੰਮ, ਸਾਡੇ ਪਿੰਡ ਦੇ ਤਾਂ ਬਹੁਤ ਕੰਮ ਅਧੂਰੇ ਪਏ ਨੇ ਜੀ, ਅਸੀਂ ਸਾਰੇ ਪਹਿਲ ਦੇ ਆਧਾਰ ਤੇ ਕਰਾਵਾਂਗੇ। ਜਿੱਥੇ ਜੇਬ 'ਚੋਂ ਪੈਸੇ ਲਾਉਣ ਦੀ ਲੋੜ ਪਈ ਜੀ, ਕਦੇ ਪਿੱਛੇ ਨਹੀਂ ਹਟਾਂਗੇ, ਅੱਗੇ ਹੋ ਕੇ ਆਪਣੀ ਜੇਬ 'ਚੋਂ ਵੀ ਪੈਸੇ ਖਰਚਾਂਗੇ।
ਵਾਹਿਗੁਰੂ ਸੱਚੇ ਪਾਤਸ਼ਾਹ ਦੀ ਅਪਾਰ ਕਿਰਪਾ ਦੇ ਨਾਲ ਤੇ ਪਿੰਡ ਵਾਸੀਆਂ ਦੇ ਸਹਿਯੋਗ ਦੇ ਨਾਲ ਅੱਜ ਸਾਡੇ ਪਿੰਡ ਸੇਹ ਦੇ ਵਿੱਚ ਆਜ਼ਾਦੀ ਤੋਂ ਬਾਅਦ ਪਹਿਲੀ ਵਾਰ ਸਰਬਸੰਮਤੀ ਦੇ ਨਾਲ ਪੰਚਾਇਤ ਚੁਣੀ ਗਈ ਹੈ। ਜੇਕਰ ਸਾਡੇ ਪਿੰਡ ਦੀ ਗੱਲ ਕੀਤੀ ਜਾਵੇ ਤਾਂ ਇਸ ਦਾ ਇਤਿਹਾਸ ਜਿਹੜਾ ਆਪਣੇ ਆਪ ਦੇ ਵਿੱਚ ਬਹੁਤ ਵੱਡਾ ਆ। ਜਿਵੇਂ ਕਿ ਵਰਲਡ ਵਾਰ ਫਸਟ ਦੇ ਵਿੱਚ ਸਾਡੇ ਪਿੰਡ ਤੋਂ ਤਕਰੀਬਨ 25 ਫੌਜੀ ਸੀਗੇ ਜੋ ਵਰਲਡ ਵਾਰ ਫਸਟ ਦੇ ਵਿੱਚ ਜਿਨ੍ਹਾਂ ਨੇ ਆਪਣੀ ਸ਼ਮੂਲੀਅਤ ਕੀਤੀ ਸੀ, ਤੇ ਉਸ ਤੋਂ ਬਾਅਦ ਤਿੰਨ ਆਜ਼ਾਦੀ ਘੁਲਾਟੀਏ ਨੇ ਸਾਡੇ ਪਿੰਡ ਦੇ ਵਿੱਚੋਂ। ਤੇ ਜੇਕਰ ਅੱਜ ਦੇ ਸਮੇਂ ਦੀ ਗੱਲ ਕੀਤੀ ਜਾਵੇ ਤਾਂ ਕਰਨਲ ਸਾਹਿਬ, ਤਿੰਨ ਤਿੰਨ ਕਰਨਲ ਨੇ ਸਾਡੇ ਪਿੰਡ ਦੇ, ਤੇ ਬਹੁਤ ਜ਼ਿਆਦਾ ਗਿਣਤੀ ਆ ਮਾਸਟਰਾਂ ਦੀ ਤੇ ਬਹੁਤ ਜ਼ਿਆਦਾ ਗਿਣਤੀ ਆ ਫੌਜੀ ਵੀਰਾਂ ਦੀ। ਤੇ ਜਿਹੜੀ ਸਰਬਸੰਮਤੀ ਦੇ ਨਾਲ ਇਹਨਾਂ ਨੇ ਸਾਨੂੰ ਚੁਣਿਆ ਆ, ਪੰਚਾਇਤ ਨੂੰ ਪੂਰੀ ਨੂੰ ਚੁਣਿਆ ਆ, ਤੇ ਅਸੀਂ ਪੰਚਾਇਤ ਵੱਲੋਂ ਵਾਅਦਾ ਕਰਦੇ ਆ ਕਿ ਜਿਹੜੇ ਵੀ ਪਿੰਡ ਦੇ ਕੰਮ ਸੀਗੇ ਵਿਚਾਲੇ ਰੁਕੇ ਹੋਏ ਨੇ, ਉਹਨਾਂ ਨੂੰ ਅਸੀਂ ਅੱਗੇ ਤੋਰਾਂਗੇ ਤੇ ਨਵੇਂ ਕੰਮ ਜਿਹੜੇ ਹੈਗੇ ਨੇ ਉਹ ਵੀ ਕਰਾਂਗੇ, ਤੇ ਜਿਹੜੇ ਕੰਮ ਹੋਏ ਹੋਏ ਨੇ ਉਹਨਾਂ ਨੂੰ ਅਪ ਟੂ ਡੇਟ ਕਰਨ ਦੀ ਕੋਸ਼ਿਸ਼ ਕਰਾਂਗੇ।
ਤੁਸੀਂ ਵੇਖ ਰਹੇ ਹੋ khalas Punjab, ਗੱਲ ਅਸਲ ਪੰਜਾਬ ਤੇ ਪੰਜਾਬੀਅਤ ਦੀ।